ਆਪਣੀ ਹੀ ਸਰਕਾਰ 'ਚ ਆਪਣਾ ਹੀ ਜਿਹੜਾ ਰਿਜ਼ਰਵੇਸ਼ਨ ਜਿਹੜੀ ਹੋਈ ਸੀ, ਉਹ ਤੁੜਵਾਈ।
ਉਹ ਜੋੜ ਤੋੜ ਲਾ ਕੇ ਤੁਸੀਂ ਫਿਰ ਤੁੜਵਾਈ।
ਔਰ ਉਹ ਵੇਖੋ, ਚਲੋ ਚੇਅਰਮੈਨ ਬਣ ਗਏ, ਚੱਲੀ ਗਿਆ ਸਿਸਟਮ। ਉਸ ਤੋਂ ਬਾਅਦ ਵੇਖੋ ਮੈਨੂੰ ਅਗਨੀਹੋਤਰੀ ਸਾਹਿਬ ਦੀ ਡੈਥ ਹੋ ਗਈ। ਮੈਂ ਇੱਥੇ ਹਲਕੇ ਦੇ ਵਿੱਚ ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਕਿਹਾ ਵੀ ਕੰਮ ਕਰ। ਮੈਂ ਇੱਥੇ, ਮੇਰੇ ਬੇਟੇ ਨੇ ਔਰ ਮੇਰੀ ਟੀਮ ਜਿਹੜੀ ਮੇਰੇ ਭਰਾ ਨੇ, ਅਸੀਂ ਹਲਕੇ ਦੇ ਵਿੱਚ 4 ਸਾਲ ਵਿਚਰੇ ਹਾਂ, ਪੈਰੀਂ ਜੁੱਤੀ ਨਹੀਂ ਪਾਈ। ਜਿੰਨੀਆਂ ਇਲੈਕਸ਼ਨਾਂ ਹੋਈਆਂ ਔਰ ਤਰਨਤਾਰਨ ਦੇ ਵਿੱਚ ਕਦੀ ਕਾਂਗਰਸ ਦਾ ਮੋਢਾ ਨਹੀਂ ਲੱਗਣ ਦਿੱਤਾ। ਜੇ ਕੋਈ 100, 200, 300 ਦੀ ਇੱਧਰ ਉੱਧਰ ਕੋਈ ਗੱਲ ਵੋਟਾਂ ਦੀ ਹੁੰਦੀ ਸੀ ਨਾ, ਪੂਰੀ ਕੰਸਟੀਚੁਐਂਸੀ ਦੀ ਕਿਹੜੀ ਗੱਲ ਹੁੰਦੀ ਆ, ਚਲੋ ਕੋਈ ਗੱਲ ਨਹੀਂ। ਪਰ ਜਦੋਂ ਇਹ ਸਾਰਾ ਸਿਸਟਮ ਹੋ ਕੇ ਇਲੈਕਸ਼ਨ ਦੇ ਵਿੱਚ ਮੈਨੂੰ ਟਿਕਟ ਦਾ ਬਿਲਕੁਲ ਓਕੇ ਸੀ, ਜਿਹੜੀ ਪਾਰਟੀ ਹੈ ਸਾਡੀ ਜਿਹੜੀ ਸੀਗੀ ਕਾਂਗਰਸ, ਇਹਨਾਂ ਨੇ ਕਿਹਾ ਕਿ ਭਈ ਹਾਂ, ਇਹ ਪੈਸਾ ਵੇਖ, ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਜਿਨ੍ਹਾਂ ਦੀ ਧੌਣ 'ਚ ਕਿੱਲਾ ਵੀ ਐਡਾ ਵੱਡਾ, ਪੈਸਾ ਕਹਿੰਦੇ ਹੈਗਾ, ਹੈਗਾ ਤੇ ਫਿਰ ਠੀਕ ਹੈ, ਨਹੀਂ ਹੈਗਾ ਤੇ ਫਿਰ ਕੋਈ ਗੱਲ ਨਹੀਂ, ਦਰੀਆਂ ਦੁਰੀਆਂ ਝਾੜੋ ਤੁਸੀਂ, ਕੋਈ ਗੱਲ।
ਨਹੀਂ, ਇਹ ਜਿਹੜਾ ਨਵਜੋਤ ਕੌਰ ਸਿੱਧੂ ਹੁਣਾਂ ਨੇ ਜਿਹੜੀ ਗੱਲ ਕਹੀ, ਇਹ ਚੱਲਦੀ ਹੈ ਕਾਂਗਰਸ 'ਚ?
ਇਹ ਬਿਲਕੁਲ 101% ਚੱਲਦੀ ਆ। ਜੇ ਤੁਹਾਡੀ ਜੇਬ 'ਚ ਪੈਸਾ ਹੈਗਾ ਤੇ ਤੁਸੀਂ ਲੀਡਰ ਬਣ ਸਕਦੇ ਜੇ, ਜੇ ਤੁਹਾਡੀ ਜੇਬ 'ਚ ਪੈਸਾ ਨਹੀਂ ਹੈਗਾ।